ਲਓ ਵੀ ਦੋਸਤੋ, ਜਿਹੜਾ ਤੁਸੀਂ ਘੋੜਾ ਦੇਖ ਰਹੇ ਹੋ ਇਹਦਾ ਨਾਮ ਹੈ ਦੁੱਲਾ, ਤੇ ਬਾਕੀ ਆਪਾਂ ਗੱਲ ਕਰਦੇ ਹਾਂ ਘੋੜੇ ਦੇ ਮਾਲਕ ਨਾਲ। ਹੋਰ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਤੁਹਾਡਾ ਨਾਮ ਦੱਸ ਦਿਓ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਖਵਿੰਦਰ ਸਿੰਘ ਹੈ।
ਲਖਵਿੰਦਰ ਸਿੰਘ। ਤੇ ਕਿਹੜੇ ਪਿੰਡ ਤੋਂ ਆਏ ਹੋ?
ਅਸੀਂ ਭੋਨੇ ਪਿੰਡ ਤੋਂ ਹੀ, ਜ਼ਿਲ੍ਹਾ ਮੋਗਾ।
ਪੂਨਾ, ਜ਼ਿਲ੍ਹਾ ਮੋਗਾ।
ਭੋਨਾ ਪਿੰਡ, ਜ਼ਿਲ੍ਹਾ ਮੋਗਾ।
ਅੱਛਾ, ਭੋਨਾ, ਠੀਕ ਹੈ। ਤੇ ਕਿੰਨੇ ਨਗ ਲੈ ਕੇ ਆਏ ਹੋ?
ਅਸੀਂ ਤਿੰਨ ਨਗ ਲੈ ਕੇ ਆਏ।
ਠੀਕ ਹੈ, ਤੇ ਬਾਕੀ ਵਾਲੇ ਹੋ ਗਏ ਸੇਲ?
ਹਾਂਜੀ।
ਠੀਕ ਹੈ। ਤੇ ਆਹ ਹੈਗਾ ਘੋੜਾ ਬਸ਼ੇਰਾ ਕਿ ਘੋੜਾ ਬਣ ਗਿਆ ਪੂਰਾ?
ਇਹ ਬਸ਼ੇਰਾ ਜੀ, ਤਿੰਨ ਕੁ ਸਾਲ ਦਾ ਜੀ।
ਤਿੰਨ ਸਾਲ ਦਾ।
ਹਾਂਜੀ ਹਾਂਜੀ, ਰਤਨ ਦਾ ਪੋਤਾ ਜੀ, ਅਲਵੰਦ ਦਾ ਪੋਤਾ ਜੀ।
ਅੱਛਾ, ਅਲਵੰਦ ਦਾ ਪੋਤਾ ਤੇ ਰਤਨ ਦਾ ਪੁੱਤ ਹੈ। ਅਲਵੰਦ ਤਾਂ ਬਹੁਤ ਮਸ਼ਹੂਰ ਘੋੜਾ ਸੀ ਯਾਰ, ਹਨਾ?
ਹਾਂਜੀ ਹਾਂਜੀ, ਵਧੀਆ ਰਿਜ਼ਲਟ ਆਉਂਦਾ।
ਹੈਂ, ਮਲੂਕੇ ਵਾਲਾ ਅਲਵੰਦ।
ਹਾਂਜੀ
ਉਹਦੀ ਬੱਚੀ ਮੇਰੇ ਖਿਆਲ ਉਹਦੀ ਸੀ ਜਿਹੜੀ ਸੱਤਰ ਇੰਚੀ ਗਈ ਸੀ।
ਹਾਂਜੀ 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 ਹਾਂਜੀ
ਅਲਵੰਦ ਦੀ ਬੱਚੀ ਸੀ ਉਹ ਸੱਤਰ ਇੰਚੀ।
ਹਾਂਜੀ ਹਾਂਜੀ।
ਇਹਦਾ ਕੱਦ ਹੋਰ ਕਿੰਨਾ ਹੋ ਜੂ?
ਕੱਦ ਤਾਂ ਹਜੇ ਕਰਨਾ, ਉਮਰ ਹਜੇ ਛੋਟੀ ਹੈ, ਤਿੰਨ ਸਾਲ ਹੀ ਆ ਜੀ। ਘੱਟੋ ਘੱਟ ਸੱਤ ਸਾਲ ਤੱਕ ਕਰੂਗਾ ਜੀ।
ਅੱਛਾ, ਤੇ ਛੱਡਣਾ ਸ਼ੁਰੂ ਕਰਤਾ?
ਹਾਂਜੀ, ਇੱਕ ਘੋੜੀ ਤੇ ਛੱਡਿਆ ਆਪਣੇ ਆਪ ਦੇ ਘਰੇ ਦੇ, ਮਹੀਨੇ ਨੂੰ ਰਿਜ਼ਲਟ ਆ ਜਾਣਾ।
ਮਹੀਨੇ ਨੂੰ ਆਊ ਰਿਜ਼ਲਟ।
ਹਾਂਜੀ ਹਾਂਜੀ।
ਠੀਕ ਹੈ। ਮੰਡੀ ਕਿਵੇਂ ਰਹੀ ਐਤਕੀ?
ਮੰਡੀ ਵਧੀਆ ਜੀ, ਰਸ਼ ਬਹੁਤ ਆ ਜੀ।
ਰਸ਼ ਬਹੁਤ ਹੈ ਨਾ।
ਹਾਂਜੀ ਹਾਂਜੀ।
ਉਹ ਗਿਆਰਾਂ ਬਾਰਾਂ ਨੂੰ ਤਾਂ ਮੀਂਹ ਪਿਆ, ਐਂ ਲੱਗਦਾ ਸੀਗਾ ਵੀ ਖਰਾਬ ਜਾਊ ਕੰਮ।
ਮੰਡੀ ਜਾਊਗੀ ਲੰਮੀ ਹੁਣ, ਵੀਹ ਵੀਹ ਤੱਕ ਜਾਊਗੀ।
ਵੀਹ ਤੱਕ ਜਾਊਗੀ ਹੈ।
ਹਾਂਜੀ ਹਾਂਜੀ।
ਤੇ ਬਾਹਰਲਾ ਵਪਾਰੀ ਆ ਰਿਹਾ?
ਹਾਂਜੀ, ਵਪਾਰੀ ਬਹੁਤ ਆ ਰਹੇ, ਸਾਰੇ ਵਪਾਰੀ ਸਾਰੇ ਪਾਸੋਂ ਆ ਰਹੇ ਜੀ।
ਯੂਪੀ, ਮਹਾਰਾਸ਼ਟਰ, ਗੁਜਰਾਤ। ਵੈਸੇ ਸੋਲਾਂ ਸਤਾਰਾਂ ਤੱਕ ਹੀ ਜਾਂਦੀ ਹੈ ਨਾ ਮੰਡੀ ਜ਼ਿਆਦਾਤਰ ਤਾਂ।
ਹਾਂਜੀ ਹਾਂਜੀ, ਅੱਗੇ ਤਾਂ ਚੌ- ਤੇਰਾਂ ਤੋਂ ਬਾਅਦ ਚੌਦਾਂ ਤੋਂ ਮਾਘੀ ਹੁੰਦੀ, ਚੌਦਾਂ ਤੋਂ ਬਾਅਦ ਰਸ਼ ਘਟ ਜਾਂਦਾ।
ਹਾਂ, ਠੀਕ ਹੈ,
ਅੱਜ ਪੰਦਰਾਂ ਤਰੀਕ ਹੋਈ, ਅੱਜ ਵੀ ਰਸ਼ ਬਹੁਤ ਜ਼ਿਆਦਾ ਹੈ ਜੀ।
ਨਹੀਂ ਤਾਂ ਰਸ਼ ਘਟਣ ਲੱਗ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ।
ਮੌਸਮ ਖੁੱਲ ਗਿਆ ਨਾ, ਉਹ ਫਰਕ ਤਾਂ ਹੁੰਦਾ।
ਹਾਂ, ਮੌਸਮ ਮੌਸਮ ਵਧੀਆ ਹੋ ਗਿਆ ਹੁਣ।
ਚੰਗੇ ਚੰਗੇ ਘੋੜੇ ਆਏ ਸੀ ਫਿਰ, ਬਹੁਤ ਆਏ।
ਹਾਂਜੀ, ਜਾਨਵਰ ਸਾਰੇ ਹੀ ਆ ਗਏ, ਇੱਕ ਦਿਨ ਰਹਿੰਦਾ ਕੋਈ, ਦੋ ਦਿਨ ਰਹਿੰਦਾ।
ਹਾਂ ਆ ਨਹੀਂ, ਬਿਲਕੁਲ ਉਹ ਤਾਂ ਹੈ ਹੀ।
ਆਪਣਾ ਵੀ ਘੋੜਾ ਲੈ ਜਾਣਾ ਬਸ ਹੁਣ ਜੀ ਅੱਜ ਸ਼ਾਮ ਨੂੰ ਤਾਂ ਜੀ।
ਅੱਛਾ, ਤੇ ਕੀ ਇਹਦੀ ਮੇਟਿੰਗ ਚਾਰजेस ਕੀ ਰੱਖਿਆ?
ਇਹਦਾ ਪੰਦਰਾਂ ਹਜ਼ਾਰ ਆ ਜੀ।
ਬਾਲ ਭੋਰੀ ਓਕੇ ਆ?
ਹਾਂਜੀ, ਸਾਰੀਆਂ ਭੂਰੀਆਂ ਲੋਕ ਆ ਜੀ।
ਤੇ ਘਰ ਦਾ ਬੱਚਾ ਕੀ ਤਿਆਰ ਕੀਤਾ?
ਘਰ ਦਾ ਬੱਚਾ ਜੀ, ਘਰ ਦਾ।
ਘਰ ਦਾ ਬੱਚਾ।
ਘੋੜੀ ਵੀ ਆਪਣੀ, ਮਾਂ ਵੀ ਇਹਦੀ ਘਰੇ ਆਪਣੇ।
ਤੇ ਕੋਈ ਲਾਈਨ ਦੀ ਹੈ ਮਾਂ ਵੀ?
ਹਾਂਜੀ ਹਾਂਜੀ, ਮਿੰਟੂ ਵਾਲੇ ਘੋੜੇ ਦੀ ਆ ਜੀ।
ਮਿੰਟੂ ਵਾਲੇ ਘੋੜੇ ਦੀ ਆ। ਠੀਕ ਆ ਬਾਈ, ਫਿਰ ਤਾਂ ਦੋਵੇਂ ਲੈਣਾ ਹੀ ਤਕੜੀਆਂ।
ਹਾਂਜੀ ਹਾਂਜੀ
ਸਤਾਹਠ ਅਠਾਹਠ ਕਰ ਜੂ ਕੱਦ ਨਾ,
ਹਾਂਜੀ, ਅਠਾਹਠ ਦੇ ਨੇੜੇ ਮੱਜੂ ਜੀ।
ਅਠਾਹਠ ਦੇ ਨੇੜੇ ਵੱਜੂ। ਸਹੀ ਹੈ। ਸਰੀਰ ਦਾ ਵੀ ਖੁੱਲਾ ਵਧੀਆ ਹੈ।
ਹਾਂਜੀ ਹਾਂਜੀ, ਪੈਰਾਂ ਪੂਰਾਂ ਦਾ ਵੀ ਪੂਰਾ ਜੀ, ਮਗਰੋਂ ਵੀ ਠੀਕ ਆ ਤੇਰਾ।
ਉਹ ਦੁੱਲਾ ਨਾਂ ਦੇਖ ਕੇ ਮੈਨੂੰ ਐ ਲੱਗਿਆ ਉਹ ਜਿਹੜੇ ਵੀ ਆਪਣੇ ਉਹ ਸੀਗੇ ਨਾ ਫੌਜੀ ਦੁੱਲਾ, ਮੱਝੂ ਕੇ ਲਾਈਨ ਵਾਲੇ ਦੇ ਨਾਂ ਸੀ ਦੁੱਲਾ ਹਨਾ।
ਹਾਂਜੀ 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 ਹਾਂਜੀ
ਇਹ ਨਾਂ ਹੀ ਸੋਹਣਾ ਯਾਰ, ਬਹੁਤ ਸੋਹਣਾ ਨਾਮ ਹੈ।
ਤੇ ਮਗਰੋਂ ਵੀ ਦੇਖ ਲਓ, ਮਗਰੋਂ ਵੀ।
ਹਾਂ, ਲਓ ਜੀ, ਬਹੁਤ ਸੋਹਣਾ ਸਟੈਲੀਅਨ।
ਤੇ ਹੋਰ ਕਿੰਨੇ ਨਗ ਆ ਘਰੇ ਫਿਰ ਤੁਹਾਡੇ?
ਘਰੇ ਹੈਗੇ ਚਾਰ ਪੰਜ ਨਗ ਜੀ।
ਠੀਕ ਹੈ। ਕਿੰਨੇ ਚਿਰ ਤੋਂ ਕਰ ਰਹੇ ਹੋ ਘੋੜੀਆਂ ਦਾ ਕੰਮ?
ਅਸੀਂ ਪੰਜ ਚ ਕੀਤਾ ਜੀ ਸ਼ੁਰੂ ਜੀ। ਪੰਜ ਚ, ਹਾਂਜੀ, ਪੰਜ ਚ ਕੀਤਾ, ਪਹਿਲੀ ਘੋੜੀ ਲਈ।
ਵਾਹਵਾ ਚਿਰ ਹੀ ਹੋ ਗਿਆ ਫਿਰ ਤਾਂ, ਹਨਾ? ਤੇ ਵਧੀਆ ਫਾਇਦੇ ਵਾਲਾ ਕੰਮ ਹੈ?
ਹਾਂਜੀ ਹਾਂਜੀ, ਵਧੀਆ ਜੀ।
ਵਿਕ ਜਾਂਦੇ ਆ ਨਗ ਚੰਗੇ?
ਵਧੀਆ ਵਧੀਆ ਵਿਕਦਾ ਜੀ। ਵਧੀਆ ਨਸਲ ਹੋਵੇ, ਵਧੀਆ ਜਾਨਵਰ ਹੋਵੇ ਜੀ, ਕੱਦ ਕਾਠ ਵਾਲਾ ਵਿਕ ਜਾਂਦਾ ਜੀ।
ਨਹੀਂ, ਅੱਗੇ ਨਾਲੋਂ ਸ਼- ਹਾਂ, ਅੱਗੇ ਨਾਲੋਂ ਸ਼ੌਂਕ ਵਧਿਆ ਕਿ ਘਟਿਆ?
ਹਾਂਜੀ, ਬਹੁਤ ਜ਼ਿਆਦਾ ਹੋਇਆ ਹੁਣ ਜਿਸ ਹਿਸਾਬ ਨਾਲ ਮੰਡੀ 'ਚ ਰਸ਼ ਆ। ਹਾਂ ਹਾਂ, ਵੱਧ ਹੀ ਰਿਹਾ।
ਹਾਂ, ਸ਼ੌਂਕ ਵੱਧ ਰਿਹਾ ਅੱਗੇ ਨਾਲੋਂ, ਹਨਾ?
ਅੱਗੇ ਤਾਂ ਆਹ ਜਗ੍ਹਾ 'ਚ ਕੋਈ ਆਉਂਦਾ ਨਹੀਂ ਸੀਗਾ ਇੱਥੇ, ਉਹ ਪਿੱਛੇ ਵੀ ਮੰਡੀ ਮੁੱਕ ਜਾਂਦੀ ਸੀਗੀ।
ਹਾਂ, ਸਹੀ ਗੱਲ ਹੈ। ਮੈਂ ਵੀ ਦੇਖਦਾ ਸੀ, ਮੈਂ ਵੀ ਦੇਖਦਾ ਸੀ ਪਿੱਛੇ ਨਾ ਹੋਰ ਸਟੇਟਾਂ ਵਾਲੇ ਖੜੇ ਹੁੰਦੇ ਸੀ ਇੱਥੇ ਤਾਂ, ਜਿਹੜੇ ਗੱਡੀਆਂ ਨਾਲ ਬੰਨ੍ਹ ਕੇ ਬਸ।
ਹੁਣ ਤਾਂ ਮੰਡੀ ਸਾਰੀ ਭਰੀ ਫਿਰਦੀ ਹੈ। ਹਾਂਜੀ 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 ਹਾਂਜੀ।
ਤੇ ਹੁਣ ਤਾਂ ਟੈਂਟ ਜਿਵੇਂ ਤੰਬੂ ਪੂਰੇ ਹੀ ਲੱਗਣ ਲੱਗ ਗਏ।
ਹਾਂ, ਅੱਗੇ ਤਾਂ ਊਠ ਵਗੈਰਾ ਇੱਥੇ ਖੜ ਜਾਂਦੇ ਹੁੰਦੇ ਸੀ,
ਹਾਂ, ਊਠ ਵਗੈਰਾ ਸੀਗੇ। ਤੇ ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਫਿਰ?
ਹੁਣ ਤਾਂ ਜਗ੍ਹਾ ਹੀ। ਅਸੀਂ ਤੇ ਬਾਰਾਂ ਨੂੰ ਆਏ ਸੀ ਜੀ ਸ਼ਾਮ ਨੂੰ।
ਹੂੰ, ਚਲੋ ਦੋ ਤਿੰਨ ਦਿਨ ਤਾਂ ਹੋ ਹੀ ਗਏ ਤੁਹਾਨੂੰ।
ਹਾਂਜੀ, ਘੋੜਾ ਆਇਆ ਤੇਰਾਂ ਨੂੰ, ਘੋੜਾ ਤੇਰਾਂ ਨੂੰ ਲਿਆਂਦਾ, ਬਸ ਅੱਜ ਭੇਜ ਦਿਆਂਗੇ।
ਠੀਕ ਹੈ। ਤੇ ਘੋੜਾ ਰੱਖਣਾ ਕਿੰਨਾ ਕੁ ਮਹਿੰਗਾ?
ਮਹਿੰਗਾ ਤਾਂ ਨਹੀਂ ਕਹਿ ਸਕਦੇ ਕਿ ਆਪਾਂ ਜ਼ਿਆਦਾ, ਤੇ ਸ਼ੌਂਕ ਹੋਣਾ ਚਾਹੀਦਾ ਬੰਦੇ ਨੂੰ ਵੀ ਸ਼ੌਂਕ ਆਪਦਾ ਬੰਦਾ ਸ਼ੌਂਕ ਨਾਲ ਹੀ ਪਾਲ ਸਕਦਾ, ਇਦਾਂ ਨਹੀਂ ਵੀ ਆਪਾਂ ਹਰੇਕ ਬੰਦਾ ਹਨਾ।
ਹਾਂ, ਬਿਲਕੁਲ ਸਹੀ ਗੱਲ ਹੈ। ਅੱਛਾ, ਵੀ ਇੰਨਾ ਮਹਿੰਗਾ ਨਹੀਂ ਹੈ, ਪਰ ਸ਼ੌਂਕ ਜ਼ਰੂਰੀ ਹੈ ਵੀ ਦਿਨ ਰਾਤ ਤੁਹਾਡਾ ਇੱਕ ਸਾਂਭ ਸੰਭਾਲ ਜ਼ਿਆਦਾ ਭਾਲਦੇ ਆ।
ਹਾਂ, ਸ਼ੌਂਕ ਜ਼ਰੂਰੀ ਆ, ਬਸ ਸਾਂਭ ਸੰਭਾਲ ਜ਼ਿਆਦਾ ਭਾਲਦੇ ਆ।
ਸਹੀ ਹੈ।
ਬੰਦੇ ਨੂੰ ਨੌਲੇਜ ਹੋਣੀ ਚਾਹੀਦੀ ਆ ਜਿਹਨੇ ਰੱਖਣਾ।
ਤੇ ਨੌਲੇਜ ਕਿੱਥੋਂ ਲਵੇ ਫਿਰ ਬੰਦਾ?
ਨੌਲੇਜ ਕਿਸ ਕਿੱਦਾਂ ਵੀ ਆਪਾਂ ਜਾਂ ਕਿਸੇ ਫਾਰਮ ਤੇ ਜਾਈਏ ਜਾਂ ਹਨਾ ਜਿੱਦਾਂ ਕਿਸੇ ਨਾਲ ਲਾ ਕੇ ਥੋੜਾ ਟਾਈਮ ਤੇ ਪਤਾ ਹੋਣਾ ਚਾਹੀਦਾ ਪ੍ਰੋਪਰ ਪੱਠਿਆਂ ਵਗੈਰਾ ਦਾ।
ਹਾਂ, ਪੱਠੇ ਵਗੈਰਾ ਦਾ।
ਹਾਂ, ਕੋਈ ਗਿੱਲਾ ਪੱਠੇ ਨਹੀਂ ਪਾਉਣਾ ਗਾ, ਨਹੀਂ ਫਿਰ ਦਰਦ ਵਗੈਰਾ ਦਾ ਜ਼ਿਆਦਾ ਸ਼ਿਕਾਇਤ ਆ ਜਾਂਦੀ।
ਦਰਦ ਦੀ ਸ਼ਿਕਾਇਤ ਆ ਜਾਂਦੀ ਆ। ਚਲੋ ਠੀਕ ਹੈ ਜੀ, ਨੰਬਰ ਇੱਥੇ ਤੁਹਾਡਾ ਦਿੱਤਾ ਹੀ ਹੋਇਆ ਨਾ?
ਹਾਂਜੀ, ਨੰਬਰ।
ਠੀਕ ਹੈ।